ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ। ਕਹਾਣੀ ਦਾ ਨਾਮ ਆ ਮਤਰੇਈ ਮਾਂ ਸਕੀ ਧੀ। ਲੇਖਕ ਨੇ ਹੈਪੀ ਸੋਲ ਜੀ। ਜੋਤ ਅੱਜ ਕੈਨੇਡਾ ਵਿੱਚ ਆਪਣੇ ਪਤੀ ਹਰਮਨ ਨਾਲ ਡਿਗਰੀ ਲੈਣ ਆਈ ਹੈ। ਚਿੱਟੇ ਰੰਗ ਦੀ ਫਰਾਕ, ਖੁੱਲ੍ਹੇ ਵਾਲਾਂ ਵਿੱਚ ਜੋਤ ਕਿਸੇ ਕੋਹ ਕਾਫ ਦੀ ਪਰੀ ਤੋਂ ਘੱਟ ਨਹੀਂ ਸੀ ਲੱਗ ਰਹੀ। ਜੋਤ ਅਤੇ ਹਰਮਨ ਹਾਲ ਵਿੱਚ ਜਾ ਕੇ ਬੈਠ ਗਏ, ਜਿੱਥੇ ਪਹਿਲੇ ਹੀ ਬਹੁਤ ਸਾਰੇ ਵਿਦਿਆਰਥੀ ਕੁਰਸੀਆਂ 'ਤੇ ਬੈਠੇ ਹੋਏ ਸਨ। ਜਿਵੇਂ-ਜਿਵੇਂ ਵਿਦਿਆਰਥੀਆਂ ਦੇ ਨਾਮ ਸਟੇਜ ਸੈਕਟਰੀ ਵੱਲੋਂ ਬੋਲੇ ਜਾ ਰਹੇ ਸਨ, ਉਸੇ ਤਰ੍ਹਾਂ ਵਾਰੋ-ਵਾਰੀ ਸਾਰੇ ਵਿਦਿਆਰਥੀ ਲਾਈਨ ਸਿਰ ਆਪਣੀ ਡਿਗਰੀ ਲੈਣ ਸਟੇਜ 'ਤੇ ਜਾ ਰਹੇ ਸਨ। ਕੁਝ ਸਮੇਂ ਬਾਅਦ ਜੋਤ ਦਾ ਨਾਮ ਇੱਕ ਮਾਈਕ ਵਿੱਚ ਬੋਲਿਆ ਗਿਆ ਅਤੇ ਆਪਣਾ ਨਾਮ ਸੁਣਦੇ ਹੀ ਜੋਤ ਵੀ ਉੱਠ ਕੇ ਸਟੇਜ ਉੱਪਰ ਡਿਗਰੀ ਲੈਣ ਚਲੀ ਗਈ। ਡਿਗਰੀ ਲੈ ਕੇ ਜਦੋਂ ਜੋਤ ਸਟੇਜ ਤੋਂ ਥੱਲੇ ਪੌੜੀਆਂ ਉਤਰ ਰਹੀ ਸੀ ਤਾਂ ਉਹਦੇ ਹੰਝੂ ਉਹਦੀਆਂ ਗੱਲ੍ਹਾਂ ਤੱਕ ਵਗ ਰਹੇ ਸਨ। ਉਸਨੇ ਚੁੱਪਚਾਪ ਕੁਰਸੀ 'ਤੇ ਬੈਠਦਿਆਂ ਇੱਕ ਨਿਗਾਹ ਭਰ ਹਰਮਨ ਵੱਲ ਤੱਕਿਆ ਤੇ ਫਿਰ ਉਸਨੇ ਡਿਗਰੀ ਨੂੰ ਘੁੱਟ ਕੇ ਛਾਤੀ ਨਾਲ ਲਾ ਲਿਆ ਅਤੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉੱਪਰ ਨੂੰ ਮੂੰਹ ਕਰਦੇ ਹੀ ਉਸਦੇ ਮੂੰਹੋਂ ਬਸ ਇੰਨਾ ਹੀ ਨਿਕਲਿਆ, "Thanks mom, I proud of you, I love you so much." ਕਹਿੰਦਿਆਂ ਉਸ ਸਮੇਂ ਬਾਰੇ ਸੋਚਣ ਲੱਗੀ ਜਦੋਂ ਉਸਦੀ ਮਾਂ ਨੇ ਉਸਨੂੰ ਕੈਨੇਡਾ ਭੇਜਣ ਦਾ ਫੈਸਲਾ ਲਿਆ ਸੀ। ਉੱਚੀ ਲੰਬੀ, ਪਤਲੀ, ਮੋਟੀਆਂ ਅੱਖਾਂ ਅਤੇ ਗੋਰਾ ਰੰਗ, ਜੋ ਵੀ ਜੋਤ ਨੂੰ ਦੇਖਦਾ ਬਸ ਦੇਖਦਾ ਹੀ ਰਹਿ ਜਾਂਦਾ। ਪਲੱਸ 2 ਕਾਮਰਸ ਵਿੱਚ ਪੜ੍ਹਦਿਆਂ ਹੀ ਜੋਤ ਨੂੰ ਰਿਸ਼ਤੇ ਦੀਆਂ ਦੱਸਾਂ ਪੈਣ ਲੱਗ ਗਈਆਂ ਸੀ। ਪਰ ਜੋਤ ਦੀ ਮਾਂ ਇੰਦਰਜੀਤ ਜੋਤ ਦੇ ਇੰਨੀ ਛੋਟੀ ਉਮਰੇ ਵਿਆਹ ਲਈ ਰਾਜ਼ੀ ਨਹੀਂ ਸੀ। ਇੰਦਰਜੀਤ ਦਾ ਸੁਪਨਾ ਸੀ ਕਿ ਜੋਤ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋਵੇ। ਇਸ ਲਈ ਉਹ ਹਰ ਰਿਸ਼ਤੇ ਨੂੰ ਮਨ੍ਹਾ ਕਰ ਦਿੰਦੀ ਸੀ। ਪਰ ਇੱਕ ਦਿਨ ਇੰਦਰਜੀਤ ਦੀ ਰਿਸ਼ਤੇਦਾਰੀ ਵਿੱਚੋਂ ਹੀ ਜੋਤ ਲਈ ਰਿਸ਼ਤਾ ਆਇਆ। ਮੁੰਡੇ ਦਾ ਨਾਮ ਹਰਮਨ ਸੀ ਅਤੇ ਹਰਮਨ ਆਪਣੇ ਮਾਪਿਆਂ ਦਾ ਇਕਲੌਤਾ ਮੁੰਡਾ ਸੀ। ਹਰਮਨ ਦਾ ਪਰਿਵਾਰ ਵੈਸ਼ਨੋ ਸੀ ਅਤੇ ਕੈਨੇਡਾ ਰਹਿੰਦਾ ਸੀ। ਰਿਸ਼ਤਾ ਭਾਵੇਂ ਬਹੁਤ ਵਧੀਆ ਸੀ, ਪਰ ਇੰਦਰਜੀਤ ਨੇ ਇਸ ਰਿਸ਼ਤੇ ਲਈ ਵੀ ਮਨ੍ਹਾ ਕਰ ਦਿੱਤਾ। ਹਰਮਨ ਦੀ ਮੰਮੀ ਨੇ ਇੰਦਰਜੀਤ ਨੂੰ ਫੋਨ ਕਰਕੇ ਇੱਕ ਵਾਰ ਮਿਲਣ ਨੂੰ ਕਿਹਾ। ਇੰਦਰਜੀਤ ਨੇ ਜੋਤ ਦੇ ਪਾਪਾ ਮਨਪ੍ਰੀਤ ਨੂੰ ਜਦੋਂ ਇਹ ਗੱਲ ਦੱਸੀ, ਉਹਨਾਂ ਨੇ ਕਿਹਾ ਕਿ ਜੇ ਉਹ ਇੰਨਾ ਜ਼ੋਰ ਪਾ ਰਹੇ ਨੇ ਤਾਂ ਇੱਕ ਵਾਰ ਮਿਲ ਲੈਂਦੇ ਹਾਂ। ਇੰਦਰਜੀਤ ਨੇ ਉਹਨਾਂ ਨੂੰ ਫੋਨ ਕਰਕੇ ਘਰ ਆਉਣ ਦਾ ਕਹਿ ਦਿੱਤਾ।
2 ਦਿਨ ਬਾਅਦ ਹਰਮਨ ਅਤੇ ਉਸਦੇ ਮੰਮੀ-ਪਾਪਾ ਜੋਤ ਦੇ ਘਰ ਆਏ। ਇੰਦਰਜੀਤ ਨੇ ਪਹਿਲਾਂ ਉਹਨਾਂ ਨੂੰ ਕੋਲਡ ਡਰਿੰਕ ਦਿੱਤੀ ਅਤੇ ਫਿਰ ਸਮੋਸੇ ਹਰੀ ਅਤੇ ਲਾਲ ਚਟਨੀ ਨਾਲ ਉਹਨਾਂ ਦੇ ਅੱਗੇ ਮੇਜ਼ 'ਤੇ ਰੱਖ ਦਿੱਤੇ। ਫਿਰ ਥੋੜ੍ਹੇ ਸਮੇਂ ਬਾਅਦ ਚਾਹ ਦੇ ਨਾਲ ਬਿਸਕਿਟ, ਭੁਜੀਆ ਅਤੇ ਬਰਫ਼ੀ ਲਿਆ ਕੇ ਇੰਦਰਜੀਤ ਨੇ ਮੇਜ਼ 'ਤੇ ਰੱਖ ਦਿੱਤੀ। ਸਭ ਨੇ ਚਾਹ ਪੀਤੀ ਅਤੇ ਬੈਠ ਕੇ ਗੱਲਾਂ ਕਰਨ ਲੱਗੇ। ਹਰਮਨ ਦੀ ਮੰਮੀ ਨੇ ਬਿਨਾਂ ਕਿਸੇ ਝਿਜਕ ਤੋਂ ਸਿੱਧਾ ਹੀ ਇੰਦਰਜੀਤ ਨੂੰ ਪੁੱਛ ਲਿਆ ਕਿ ਉਹ ਕਿਉਂ ਨਹੀਂ ਜੋਤ ਦਾ ਰਿਸ਼ਤਾ ਕਰਨਾ ਚਾਹੁੰਦੇ, ਜਦ ਕਿ ਅਸੀਂ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਕਿ ਜੋਤ ਨੂੰ ਅਸੀਂ ਆਪਣੀ ਧੀ ਬਣਾ ਕੇ ਰੱਖਾਂਗੇ। ਇੰਦਰਜੀਤ ਨੇ ਕਿਹਾ, ਨਹੀਂ ਦੀਦੀ, ਏਦਾਂ ਦੀ ਤਾਂ ਕੋਈ ਗੱਲ ਨਹੀਂ ਆ। ਮੈਂ ਜਾਣਦੀ ਹਾਂ ਕਿ ਤੁਹਾਡੇ ਪਰਿਵਾਰ ਤੋਂ ਵਧੀਆ ਪਰਿਵਾਰ ਜੋਤ ਨੂੰ ਨਹੀਂ ਮਿਲ ਸਕਦਾ। ਪਰ। ਪਰ ਕੀ? ਇੰਦਰਜੀਤ, ਤੂੰ ਬੇਝਿਜਕ ਕੋਈ ਵੀ ਗੱਲ ਮੇਰੇ ਨਾਲ ਕਰ ਸਕਦੀ ਹੈਂ। ਅਸੀਂ ਦੋਨੋਂ ਬਚਪਨ ਤੋਂ ਇੱਕ ਦੂਜੇ ਨੂੰ ਜਾਣਦੀਆਂ ਹਾਂ। ਦਰਅਸਲ ਦੀਦੀ, ਇੰਦਰਜੀਤ ਨੇ ਕਿਹਾ, ਮੈਂ ਜੋਤ ਨੂੰ ਪੜ੍ਹਾਉਣਾ ਚਾਹੁੰਦੀ ਹਾਂ। ਮੇਰਾ ਸੁਪਨਾ ਹੈ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੀ ਹੋਵੇ। ਇੰਨੀ ਛੋਟੀ ਉਮਰ ਵਿਆਹ ਕੇ ਮੈਂ ਉਸ ਦੇ ਸੁਪਨੇ ਨਹੀਂ ਮਾਰਨਾ ਚਾਹੁੰਦੀ। ਬਸ ਇੰਨੀ ਜਿਹੀ ਗੱਲ ਆ? ਹਰਮਨ ਦੀ ਮੰਮੀ ਨੇ ਹੱਸਦੇ ਹੋਏ ਕਿਹਾ। ਦੇਖ ਇੰਦਰਜੀਤ, ਅਸੀਂ ਸਿਰਫ਼ ਰਿਸ਼ਤਾ ਕਰਨ ਨੂੰ ਕਿਹਾ ਹੈ। ਜੋਤ ਜਿੰਨਾ ਪੜ੍ਹਨਾ ਚਾਹੇਗੀ, ਅਸੀਂ ਉਸ ਨੂੰ ਪੜ੍ਹਾਵਾਂਗੇ। ਨਹੀਂ ਦੀਦੀ, ਇੰਦਰਜੀਤ ਨੇ ਗੱਲ ਨੂੰ ਵਿੱਚੋਂ ਟੋਕਦੇ ਹੋਏ ਕਿਹਾ, ਮੇਰੀ ਧੀ ਦਾ ਪੜ੍ਹਾਈ ਦਾ ਖਰਚਾ ਮੈਂ ਆਪ ਚੁੱਕਣਾ ਚਾਹੁੰਦੀ ਹਾਂ। ਜੇ ਤੁਸੀਂ ਜੋਤ ਦੀ ਪੜ੍ਹਾਈ ਤੱਕ ਰੁਕ ਸਕਦੇ ਹੋ ਤਾਂ ਅਸੀਂ ਰਿਸ਼ਤਾ ਕਰਨ ਨੂੰ ਤਿਆਰ ਹਾਂ। ਹਰਮਨ ਦੀ ਮੰਮੀ ਅਤੇ ਪਾਪਾ ਤਾਂ ਕਿਸੇ ਵੀ ਹਾਲ ਵਿੱਚ ਰਿਸ਼ਤਾ ਕਰਨਾ ਚਾਹੁੰਦੇ ਸਨ। ਇਸ ਲਈ ਉਹਨਾਂ ਨੇ ਇੰਦਰਜੀਤ ਦੀਆਂ ਸਾਰੀਆਂ ਸ਼ਰਤਾਂ ਨੂੰ ਮੰਨ ਲਿਆ ਅਤੇ 15 ਦਿਨ ਬਾਅਦ ਜੋਤ ਅਤੇ ਹਰਮਨ ਦੀ ਰੋਕਾ ਸਰਮਣੀ ਕਰਨ ਦਾ ਫੈਸਲਾ ਕੀਤਾ ਗਿਆ, ਕਿਉਂਕਿ ਹਰਮਨ ਅਤੇ ਉਸ ਦਾ ਪਰਿਵਾਰ ਸਿਰਫ਼ ਇੱਕ ਮਹੀਨੇ ਲਈ ਹੀ ਇੰਡੀਆ ਆਏ ਸਨ। ਹੁਣ ਉਹਨਾਂ ਦੇ ਜਾਣ ਨੂੰ ਸਿਰਫ਼ 20 ਹੀ ਦਿਨ ਰਹਿ ਗਏ ਸਨ ਅਤੇ ਜਾਣ ਤੋਂ ਪਹਿਲਾਂ ਉਹ ਹਰਮਨ ਅਤੇ ਜੋਤ ਦਾ ਰੋਕਾ ਕਰਨਾ ਚਾਹੁੰਦੇ ਸਨ। ਇਹ ਰੋਕਾ ਸਰਮਣੀ ਜੋਤ ਦੇ ਪਿੰਡ ਦੇ ਨੇੜੇ ਹੀ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਵਿੱਚ ਰੱਖੀ ਗਈ ਸੀ, ਜਿਸ ਵਿੱਚ ਸਿਰਫ਼ ਜੋਤ ਅਤੇ ਹਰਮਨ ਦੇ ਪਰਿਵਾਰਕ ਜੀਆਂ ਤੋਂ ਬਿਨਾਂ ਕਿਸੇ ਨੂੰ ਵੀ ਨਹੀਂ ਸੀ ਬੁਲਾਇਆ ਗਿਆ। ਜੋਤ ਨੇ ਸੰਤਰੀ ਰੰਗ ਦਾ ਸੂਟ ਪਾਇਆ ਹੋਇਆ ਸੀ ਅਤੇ ਹਰਮਨ ਨੇ ਬਲੈਕ ਜੀਨ ਅਤੇ ਵਾਈਟ ਕਮੀਜ਼ ਪਾਈ ਹੋਈ ਸੀ। ਦੋਨੋਂ ਹੀ ਇੱਕ ਦੂਜੇ ਤੋਂ ਸੋਹਣੇ ਲੱਗ ਰਹੇ ਸਨ।
ਕੋਈ ਕਹਿ ਨਹੀਂ ਸਕਦਾ ਸੀ ਕਿ ਜੋਤ ਸੋਹਣੀ ਹੈ ਜਾਂ ਹਰਮਨ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਿਠਾ ਕੇ ਦੋਨੋਂ ਪਰਿਵਾਰਾਂ ਨੇ ਜੋਤ ਅਤੇ ਹਰਮਨ ਨੂੰ ਸ਼ਗਨ ਪਾਇਆ। ਪਹਿਲਾਂ ਜੋਤ ਦੇ ਮੰਮੀ ਪਾਪਾ ਨੇ ਹਰਮਨ ਦਾ ਮੂੰਹ ਮਿੱਠਾ ਕਰਵਾ ਕੇ ਉਸ ਨੂੰ ਪਿਆਰ ਦਿੱਤਾ ਅਤੇ ਫਿਰ ਹਰਮਨ ਦੇ ਮੰਮੀ ਪਾਪਾ ਨੇ ਜੋਤ ਦਾ ਮੂੰਹ ਮਿੱਠਾ ਕਰਵਾ ਕੇ ਉਸ ਨੂੰ ਪਿਆਰ ਦਿੱਤਾ। ਫਿਰ ਦੋਨਾਂ ਪਰਿਵਾਰਾਂ ਨੇ ਰਲ ਕੇ ਵਾਹਿਗੁਰੂ ਦਾ ਧੰਨਵਾਦ ਕਰਦੇ ਹੋਏ ਕਿਹਾ। ਹਰਮਨ ਅਤੇ ਉਸਦੇ ਮੰਮੀ ਪਾਪਾ ਨੇ ਇੰਦਰਜੀਤ ਦੇ ਫੈਸਲੇ ਦੀ ਕਦਰ ਕੀਤੀ ਅਤੇ ਜਾਣ ਦੀ ਆਗਿਆ ਲਈ, ਕਿਉਂਕਿ 2 ਦਿਨ ਬਾਅਦ ਹਰਮਨ ਹੁਣਾਂ ਦੀ ਕੈਨੇਡਾ ਦੀ ਫਲਾਈਟ ਸੀ ਅਤੇ ਉਹਨਾਂ ਨੇ ਘਰ ਜਾ ਕੇ ਆਪਣੇ ਸਮਾਨ ਦੀ ਪੈਕਿੰਗ ਵੀ ਕਰਨੀ ਸੀ। ਹਰਮਨ ਦਾ ਪਰਿਵਾਰ ਆਪਣੀ ਕਾਰ ਵਿੱਚ ਬੈਠ ਕੇ ਆਪਣੇ ਘਰ ਨੂੰ ਚੱਲ ਪਿਆ ਅਤੇ ਜੋਤ ਦਾ ਪਰਿਵਾਰ ਵੀ ਕਾਰ ਵਿੱਚ ਬੈਠ ਕੇ ਆਪਣੇ ਘਰ ਨੂੰ ਤੁਰ ਪਏ। ਸਾਰੇ ਬਹੁਤ ਖੁਸ਼ ਸਨ, ਪਰ ਇੰਦਰਜੀਤ ਨੇ ਫੈਸਲਾ ਕੀਤਾ ਕਿ ਉਹ ਕਿਸੇ ਨੂੰ ਵੀ ਜੋਤ ਦੇ ਰਿਸ਼ਤਾ ਹੋਣ ਬਾਰੇ ਨਹੀਂ ਦੱਸਣਗੇ। ਇੰਦਰਜੀਤ ਨਹੀਂ ਚਾਹੁੰਦੀ ਸੀ ਕਿ ਈਰਖਾ ਕਰਕੇ ਕੋਈ ਵੀ ਜੋਤ ਨੂੰ ਕੋਈ ਨੁਕਸਾਨ ਪਹੁੰਚਾਵੇ। ਜੋਤ ਦੀ ਦਾਦੀ ਅਤੇ ਪਾਪਾ ਇੰਦਰਜੀਤ ਦੀ ਇਸ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਸਨ। ਇਸ ਲਈ ਉਹਨਾਂ ਨੇ ਜੋਤ ਅਤੇ ਜੋਤ ਦੇ ਭੈਣ ਭਰਾ ਨੂੰ ਵੀ ਸਖਤੀ ਨਾਲ ਇਹੀ ਕਿਹਾ ਕਿ ਉਹ ਗੱਲ ਘਰ ਤੋਂ ਬਾਹਰ ਵੀ ਨਹੀਂ ਕੱਢਣਗੇ। ਗੱਲਾਂ ਕਰਦੇ ਕਰਦੇ ਜੋਤ ਹੁਣੀਂ ਘਰ ਪਹੁੰਚ ਗਏ। ਘਰ ਪਹੁੰਚਦਿਆਂ ਨੂੰ ਜੋਤ ਹੁਣਾਂ ਨੂੰ 6 ਵੱਜ ਗਏ ਸਨ। ਘਰ ਪਹੁੰਚ ਕੇ ਸਭ ਤੋਂ ਪਹਿਲਾਂ ਸਾਰਿਆਂ ਨੇ ਕੱਪੜੇ ਬਦਲੇ ਅਤੇ ਫਿਰ ਜੋਤ ਦੇ ਪਾਪਾ ਮਨਪ੍ਰੀਤ ਵੀ ਡੰਗਰਾਂ, ਮੱਝਾਂ ਗਾਵਾਂ ਨੂੰ ਦੇਖਣ ਹਵੇਲੀ ਪਸ਼ੂਆਂ ਵਾਲੇ ਵਾੜੇ ਵੱਲ ਚਲੇ ਗਏ। ਭਾਵੇਂ ਕਿ ਉਹਨਾਂ ਨੇ ਇੱਕ ਸੀਰੀ ਰੱਖਿਆ ਹੋਇਆ ਸੀ, ਪਰ ਫਿਰ ਵੀ ਉਹ ਡੰਗਰਾਂ, ਮੱਝਾਂ ਗਾਵਾਂ ਦਾ ਖੁਦ ਧਿਆਨ ਰੱਖਣਾ ਪਸੰਦ ਕਰਦੇ ਸਨ। ਜੋਤ ਦੇ ਪਾਪਾ ਨੂੰ ਖੇਤੀ ਅਤੇ ਡੰਗਰਾਂ ਦਾ ਸ਼ੁਰੂ ਤੋਂ ਹੀ ਸ਼ੌਕ ਸੀ, ਇਸ ਲਈ ਉਹ ਜ਼ਿਆਦਾਤਰ ਕੰਮ ਖੁਦ ਕਰਨਾ ਪਸੰਦ ਕਰਦੇ ਸਨ। ਇੰਦਰਜੀਤ ਨੇ ਸਭ ਨੂੰ ਰੋਟੀ ਲਈ ਪੁੱਛਿਆ ਤਾਂ ਸਭ ਨੇ ਮਨ੍ਹਾ ਕਰ ਦਿੱਤਾ। ਇੰਦਰਜੀਤ ਨੇ ਦੁੱਧ ਗਰਮ ਕਰਕੇ ਸਭ ਨੂੰ ਦੇ ਦਿੱਤਾ। ਥੱਕੇ ਹੋਏ ਹੋਣ ਕਰਕੇ ਸਾਰੇ ਜਲਦੀ ਸੌਂ ਗਏ। ਅਗਲੇ ਦਿਨ ਸਵੇਰੇ ਉੱਠ ਕੇ ਇੰਦਰਜੀਤ ਰੋਟੀ ਪਕਾਉਣ ਲੱਗ ਗਈ, ਕਿਉਂਕਿ ਜੋਤ ਤੇ ਉਸਦੇ ਭੈਣ ਭਰਾ ਗੁਰਨਾਜ਼ ਤੇ ਗੁਰਬਾਜ਼ ਨੇ ਸਕੂਲ ਜਾਣਾ ਸੀ। ਮਨਪ੍ਰੀਤ ਖੇਤਾਂ ਵਿੱਚ ਗੇੜਾ ਮਾਰਨ ਤੁਰ ਗਿਆ। ਜੋਤ ਦੀ ਦਾਦੀ ਵੀ ਬਾਹਰ ਵਿਹੜੇ ਵਿੱਚ ਮੰਜੇ 'ਤੇ ਬੈਠੀ ਆਪਣੀ ਮਾਲਾ ਫੇਰ ਰਹੀ ਸੀ। ਇੰਦਰਜੀਤ ਨੇ ਜੋਤ ਨੂੰ ਆਵਾਜ਼ ਲਗਾਉਂਦੇ ਹੋਏ ਕਿਹਾ, "ਜੋਤ।"
ਪੁੱਤ, ਜੇ ਤਿਆਰ ਹੈ ਤਾਂ ਆ ਜਾ, ਰੋਟੀ ਖਾ ਲੈ। ਫਿਰ ਤੇਰੀ ਸਕੂਲ ਬੱਸ ਆ ਜਾਣੀ ਹੈ ਤੇ ਤੂੰ ਲੇਟ ਹੋ ਜਾਣਾ ਹੈ। ਗੁਰਨਾਜ਼ ਅਤੇ ਗੁਰਬਾਜ਼ ਨੂੰ ਵੀ ਲੈ ਆ ਜਲਦੀ। ਨਹੀਂ ਤਾਂ ਤੇਰੇ ਪਾਪਾ ਨੂੰ ਅੱਜ ਵੀ ਸਕੂਲ ਛੱਡਣ ਜਾਣਾ ਪੈਣਾ ਇਹਨਾਂ ਦੋਨਾਂ ਨੂੰ। ਇਹਨਾਂ ਦੇ ਚੱਕਰ ਵਿੱਚ ਤੇਰੀ ਬੱਸ ਵੀ ਛੁੱਟ ਜਾਂਦੀ ਹੈ। ਕੋਈ ਨਾ ਮੰਮਾ, ਫਿਰ ਕੀ ਹੋਇਆ? ਇਸੀ ਬਹਾਨੇ ਅਸੀਂ ਪਾਪਾ ਨਾਲ ਕਾਰ ਵਿੱਚ ਚਲੇ ਜਾਂਦੇ ਹਾਂ, ਜੋਤ ਨੇ ਹੱਸਦੇ ਹੋਏ ਇੰਦਰਜੀਤ ਨੂੰ ਕਿਹਾ। ਇੰਦਰਜੀਤ ਨੇ ਥਾਲੀ ਵਿੱਚ ਆਲੂ ਦੀ ਸਬਜ਼ੀ ਨਾਲ ਪਰੌਂਠੀ ਰੱਖ ਕੇ ਥਾਲੀ ਜੋਤ ਨੂੰ ਫੜਾਉਂਦੇ ਹੋਏ ਕਿਹਾ, ਪੁੱਤ, ਹੁਣ ਤੂੰ ਆਪਣਾ ਪੂਰਾ ਧਿਆਨ ਪੜ੍ਹਾਈ ਤੇ ਲਗਾਉਣਾ ਹੈ। ਇਹ ਨਾ ਸੋਚੀਂ ਕਿ ਰਿਸ਼ਤਾ ਹੋ ਗਿਆ ਤੇ ਮੈਂ ਕੈਨੇਡਾ ਚਲੇ ਜਾਣਾ ਆ ਤੇ ਪੜ੍ਹਨਾ ਨਹੀਂ। ਮੈਂ ਨਹੀਂ ਚਾਹੁੰਦੀ ਕਿ ਤੂੰ ਸਾਡੇ ਵਾਂਗ ਘਰ ਦੇ ਕੰਮਾਂ ਜੋਗੀ ਰਹਿ ਜਾਵੇਂ। ਮੈਂ ਤੈਨੂੰ ਤੇਰੇ ਪੈਰਾਂ ਤੇ ਖੜ੍ਹਾ ਵੇਖਣਾ ਚਾਹੁੰਦੀ ਹਾਂ। ਜਿਵੇਂ ਤੂੰ 10ਵੀਂ ਵਿੱਚੋਂ ਪੂਰੇ ਜ਼ਿਲ੍ਹੇ 'ਚੋਂ ਪਹਿਲਾ ਸਥਾਨ ਹਾਸਲ ਕਰਕੇ ਸਾਡਾ ਨਾਮ ਰੌਸ਼ਨ ਕੀਤਾ ਸੀ, ਉਸੇ ਤਰ੍ਹਾਂ ਇਸ ਵਾਰ 12ਵੀਂ ਵਿੱਚੋਂ ਵੀ ਤੂੰ ਜ਼ਿਲ੍ਹੇ 'ਚੋਂ ਪਹਿਲਾ ਸਥਾਨ ਲੈਣਾ ਹੈ। ਹੁਣ ਤਾਂ ਤੇਰੇ ਪੇਪਰਾਂ ਨੂੰ ਵੀ ਮਹੀਨਾ ਹੀ ਰਹਿ ਗਿਆ ਹੈ। ਪੁੱਤ, ਪੂਰਾ ਮਨ ਲਾ ਕੇ ਪੜ੍ਹਾਈ ਕਰ। ਅਜੇ ਇੰਦਰਜੀਤ ਜੋਤ ਨੂੰ ਸਮਝਾ ਹੀ ਰਹੀ ਸੀ ਕਿ ਇੰਨੇ ਨੂੰ ਗੁਰਨਾਜ਼ ਤੇ ਗੁਰਬਾਜ਼ ਵੀ ਆ ਕੇ ਬੋਲੇ, ਮੰਮਾ, ਸਾਨੂੰ ਵੀ ਰੋਟੀ ਪਾ ਦਿਓ। ਜੋਤ ਨੇ ਜਦੋਂ ਘੜੀ ਵੱਲ ਵੇਖਿਆ ਤਾਂ ਸਕੂਲ ਬੱਸ ਆਉਣ ਨੂੰ ਬਸ 20 ਮਿੰਟ ਰਹਿ ਗਏ ਸਨ। ਜੋਤ ਨੇ ਗੁਰਨਾਜ਼ ਅਤੇ ਗੁਰਬਾਜ਼ ਨੂੰ ਜਲਦੀ ਖਾਣਾ ਖਾਣ ਨੂੰ ਕਿਹਾ ਅਤੇ ਆਪ ਹੱਥ ਧੋਣ ਲਈ ਚਲੀ ਗਈ। ਜਦੋਂ ਉਹ ਹੱਥ ਧੋਣ ਲਈ ਲੌਬੀ ਵਿੱਚ ਲੱਗੀ ਵਾਸ਼ ਬੇਸਿਨ ਵੱਲ ਨੂੰ ਤੁਰ ਪਈ। ਇੰਦਰਜੀਤ ਨੇ ਗੁਰਬਾਜ਼ ਅਤੇ ਗੁਰਨਾਜ਼ ਨੂੰ ਥਾਲੀਆਂ ਵਿੱਚ ਪਾ ਕੇ ਖਾਣਾ ਦਿੱਤਾ ਅਤੇ ਉਹਨਾਂ ਨੂੰ ਖਾਣ ਨੂੰ ਕਿਹਾ। ਜੋਤ ਬਾਹਰ ਗੇਟ ਕੋਲ ਖੜ੍ਹੀ ਹੋ ਕੇ ਬੱਸ ਦਾ ਇੰਤਜ਼ਾਰ ਕਰਨ ਲੱਗੀ। ਜਦੋਂ ਜੋਤ ਨੂੰ ਮੋੜ ਕੋਲ ਬੱਸ ਆਉਂਦੀ ਦਿਸੀ ਤਾਂ ਅੰਦਰ ਆ ਕੇ ਆਪਣੇ ਭੈਣ-ਭਰਾ ਨੂੰ ਆਵਾਜ਼ ਦਿੱਤੀ। ਓਏ ਗੁਰਬਾਜ਼, ਗੁਰਨਾਜ਼, ਬੱਸ ਆ ਗਈ, ਜਲਦੀ ਆ ਜਾਓ। ਮੰਮਾ, ਮੰਮਾ, ਇਹਨਾਂ ਨੂੰ ਭੇਜ ਦਿਓ, ਬੱਸ ਆ ਗਈ ਆ। ਗੁਰਬਾਜ਼ ਅਤੇ ਗੁਰਨਾਜ਼ ਆਪਣਾ ਬੈਗ ਚੁੱਕੀ ਭੱਜੇ ਆਏ ਅਤੇ ਗੇਟ ਤੋਂ ਬਾਹਰ ਆ ਕੇ ਜੋਤ ਕੋਲ ਖਲੋ ਗਏ।
ਇੰਨੇ ਨੂੰ ਬੱਸ ਵੀ ਆ ਗਈ ਅਤੇ ਤਿੰਨਾਂ ਨੂੰ ਬੱਸ ਵਿੱਚ ਬਿਠਾ ਕੇ ਇੰਦਰਜੀਤ ਘਰ ਅੰਦਰ ਵਾਪਸ ਆ ਗਈ। ਇੰਦਰਜੀਤ ਨੇ ਆਪਣੀ ਸੱਸ ਨੂੰ ਰੋਟੀ ਦਾ ਪੁੱਛਿਆ ਤਾਂ ਉਸ ਦੀ ਸੱਸ ਨੇ ਕਿਹਾ, "ਪੁੱਤ, ਮਨਪ੍ਰੀਤ ਨੂੰ ਆ ਲੈਣ ਦੇ, ਫਿਰ ਪਕਾ ਲਵੀਂ। ਕਿੱਥੇ ਵਾਰ-ਵਾਰ ਅੰਨ ਪਾਣੀ ਵਿੱਚ ਹੀ ਰੁੱਝੀ ਰਹੇਂਗੀ। ਓਨਾ ਚਿਰ ਤੂੰ ਹੋਰ ਕੰਮ ਕਰ ਲੈ।" "ਹਾਂਜੀ ਮੰਮੀ ਜੀ," ਕਹਿੰਦੀ ਹੋਈ ਇੰਦਰਜੀਤ ਝਾੜੂ ਫੜ ਕੇ ਘਰ ਦੀ ਸਫਾਈ ਕਰਨ ਵਿੱਚ ਜੁਟ ਗਈ। ਉਧਰ ਜੋਤ ਹੁਣਾਂ ਦੀ ਬੱਸ ਵੀ ਸਕੂਲ ਪੁੱਜ ਗਈ ਅਤੇ ਸਾਰੇ ਬੱਚੇ ਬੱਸ ਵਿੱਚੋਂ ਉਤਰ ਕੇ ਆਪੋ ਆਪਣੀ ਕਲਾਸ ਵੱਲ ਚਲੇ ਗਏ। ਜੋਤ ਵੀ ਆਪਣੀ ਕਲਾਸ ਵਿੱਚ ਜਾ ਕੇ ਆਪਣੀ ਸਹੇਲੀ ਅਮਨਜੋਤ ਕੋਲ ਬੈਠ ਗਈ। ਅਮਨਜੋਤ ਨੇ ਜੋਤ ਨੂੰ ਕੱਲ੍ਹ ਸਕੂਲ ਨਾ ਆਉਣ ਦਾ ਕਾਰਨ ਪੁੱਛਿਆ। ਜੋਤ ਨੇ ਨਾ ਚਾਹੁੰਦੇ ਹੋਏ ਵੀ ਅਮਨ ਨੂੰ ਝੂਠ ਬੋਲ ਦਿੱਤਾ ਕਿ ਮੈਂ ਬਿਮਾਰ ਸੀ ਤਾਂ ਨਹੀਂ ਆਈ ਸਕੂਲ। ਇੰਨੇ ਨੂੰ ਜੋਤ ਦੀ ਕਲਾਸ ਦੇ ਵਿੱਚ ਉਹਨਾਂ ਦੇ ਅਕਾਊਂਟ ਵਾਲੇ ਅਧਿਆਪਕ ਦਾਖਲ ਹੋਏ ਅਤੇ ਉਹਨਾਂ ਬੱਚਿਆਂ ਨੂੰ ਸੰਬੋਧਨ ਕੀਤਾ ਕਿ ਤੁਹਾਡੇ ਪੇਪਰ ਅਗਲੇ ਮਹੀਨੇ ਸ਼ੁਰੂ ਹਨ ਅਤੇ ਤੁਹਾਡੀ ਡੇਟ ਸ਼ੀਟ ਬਾਹਰ ਨੋਟਿਸ ਬੋਰਡ ਤੇ ਲੱਗ ਚੁੱਕੀ ਹੈ। ਸਾਰਿਆਂ ਨੇ ਨੋਟ ਕਰ ਲੈਣੀ। ਅੱਜ ਤੋਂ ਹੀ ਸਭ ਵਿਦਿਆਰਥੀ ਪੜ੍ਹਨਾ ਸ਼ੁਰੂ ਕਰ ਦੇਵੋ। ਇਸ ਲਈ ਜੇ ਕਿਸੇ ਨੂੰ ਕਿਸੇ ਚੈਪਟਰ ਵਿੱਚ ਕੋਈ ਸਮੱਸਿਆ ਹੈ ਤਾਂ ਪੁੱਛ ਸਕਦਾ ਹੈ। ਤੁਹਾਡੀਆਂ ਕਲਾਸਾਂ ਸਿਰਫ ਆਹ 15 ਦਿਨ ਹੀ ਲੱਗਣੀਆਂ ਨੇ। ਫਿਰ ਪ੍ਰਿੰਸੀਪਲ ਮੈਮ ਦਾ ਆਰਡਰ ਹੈ ਕਿ ਤੁਹਾਨੂੰ ਫ੍ਰੀ ਕਰ ਦੇਣਾ ਹੈ। ਫਿਰ ਵਾਰੋ-ਵਾਰੀ ਜਿਸ ਬੱਚੇ ਨੂੰ ਜਿਸ ਚੈਪਟਰ ਵਿੱਚੋਂ ਕੁਝ ਨਹੀਂ ਸੀ ਆਉਂਦਾ, ਉਹ ਆਪਣੇ ਅਧਿਆਪਕ ਤੋਂ ਸਮਝਣ ਲਈ ਚਲੇ ਜਾਂਦੇ। ਅਮਨ ਅਤੇ ਜੋਤ ਵੀ ਇੱਕ ਦੂਜੇ ਨਾਲ ਪੇਪਰਾਂ ਦੀ ਤਿਆਰੀ ਸੰਬੰਧੀ ਸਲਾਹ ਕਰਨ ਲੱਗ ਗਈਆਂ। ਚਾਰ ਲੈਕਚਰ ਤੋਂ ਬਾਅਦ ਰਿਸੈਸ ਹੋ ਗਈ ਅਤੇ ਸਾਰੇ ਬੱਚੇ ਆਪਣਾ ਆਪਣਾ ਟਿਫਨ ਕੱਢ ਕੇ ਖਾਣਾ ਖਾਣ ਲੱਗ ਗਏ। ਰਿਸੈਸ ਖਤਮ ਹੋਣ ਤੋਂ ਬਾਅਦ ਫਿਰ ਇੱਦਾਂ ਹੀ ਸਾਰਾ ਦਿਨ ਲੈਕਚਰ ਲੱਗਦੇ ਰਹੇ ਅਤੇ ਸਾਰੇ ਅਧਿਆਪਕ ਬੱਚਿਆਂ ਨੂੰ ਨਾ ਆਉਂਦੇ ਹੋਏ ਪ੍ਰਸ਼ਨ ਸਮਝਾਉਂਦੇ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਜੀ।